ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਹੈ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਬਹੁਤ ਹੀ ਵਧੀਆ ਵੀਡੀਓ, ਜਿਹੜਾ ਕਿ ਲਗਭਗ ਹਰ ਘਰ ਵਿੱਚ ਯੂਜ਼ ਹੁੰਦਾ ਹੈ। ਹਰ ਇੱਕ ਔਰਤ ਨੂੰ ਉਸ ਚੀਜ਼ ਦੀ ਕਦੇ ਨਾ ਕਦੇ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਤੁਹਾਡੇ ਵਾਸਤੇ ਉਹੀ ਇੱਕ ਛੋਟਾ ਜਿਹਾ ਟ੍ਰਿਕ ਲੈ ਕੇ ਆਏ ਹਾਂ, ਜੋ ਕਿ ਹੈ ਝਾੜੂ ਦੇ ਉੱਪਰ। ਅਕਸਰ ਝਾੜੂ ਤਾਂ ਹਰ ਇੱਕ ਭੈਣ ਹੀ ਨਵਾਂ ਖਰੀਦਦੀ ਹੈ ਤੇ ਇਹ ਪ੍ਰੋਬਲਮ ਹਰੇਕ ਦੇ ਨਾਲ ਆਉਂਦੀ ਹੈ। ਚਲੋ ਆਓ ਆਪਾਂ ਦੱਸਦੇ ਹਾਂ ਅੱਜ ਆਪਾਂ ਕਿਹੜੀ ਟਿਪਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤਰ੍ਹਾਂ ਕਿ ਆਪਾਂ ਨਵਾਂ ਝਾੜੂ ਲੈਂਦੇ ਹਾਂ ਤੇ ਆਪਾਂ ਫੇਰਨ ਲੱਗਦੇ ਹਾਂ ਤੇ ਪੂਰਾ ਖਿੱਲਰ ਜਾਂਦਾ ਹੈ ਗੰਦ, ਝਾੜੂ ਦੇ ਵਿੱਚੋਂ ਡਿੱਗਦੇ ਨੇ ਜਿਸ ਟਾਈਮ ਬੂਰ। ਜਿਸ ਤਰ੍ਹਾਂ ਕਿ ਆਪਾਂ ਇਹ ਝਾੜੂ ਲਾਉਣ ਲੱਗਦੇ ਹਾਂ ਤੇ ਇਹ ਖੁਦ ਹੀ ਆਪਦੇ ਆਸੇ-ਪਾਸੇ ਪੂਰਾ ਇਹਦੇ ਵਿੱਚੋਂ ਜੋ ਡਸਟ ਨਿਕਲਦੀ ਹੈ ਨਵੇਂ ਝਾੜੂ ਦੇ, ਉਹ ਖਰਾਬ ਹੋ ਜਾਂਦਾ ਪੂਰਾ ਫਰਸ਼ ਤੇ ਪੋਚੇ ਦੇ ਵਿੱਚ ਫਿਰ ਵਾਪਸ ਆਈ ਜਾ ਰਹੇ ਹੁੰਦੇ ਨੇ। ਤਾਂ ਇਹ ਪ੍ਰੋਬਲਮ ਦਾ ਸਲੂਸ਼ਨ ਆਪਾਂ ਕਿਵੇਂ ਕਰ ਸਕਦੇ ਹਾਂ, ਚਲੋ ਆਓ ਤੁਹਾਨੂੰ ਦੱਸਦੇ ਹਾਂ। ਹਾਂਜੀ, ਇੱਥੇ ਆਪਾਂ ਲੈ ਲਿਆ ਹੈ ਝਾੜੂ ਤੇ ਇੱਕ ਨੀਚੇ ਤੁਸੀਂ ਕੁਛ ਵਿਛਾ ਸਕਦੇ ਹੋ, ਅਗਰ ਕੋਈ ਕੱਪੜਾ ਜਾਂ ਕੋਈ ਮੈਟ ਵਗੈਰਾ ਵਿਛਾਣਾ ਚਾਹੁੰਦੇ ਹੋ। ਇੱਥੇ ਮੈਂ ਇੱਕ ਗੱਟੂ ਨੂੰ ਨੀਚੇ ਵਿਛਾ ਲਿਆ ਹੈ ਤੇ ਤੁਸੀਂ ਲੈਣੀ ਹੈ ਕੋਈ ਵੀ ਪੁਰਾਣੀ ਕੰਘੀ। ਅਗਰ ਤੁਹਾਡੇ ਕੋਲ ਕੋਈ ਪੁਰਾਣੀ ਕੰਘੀ ਨਹੀਂ ਹੈਗੀ ਤਾਂ ਤੁਸੀਂ ਕੋਈ ਵੀ ਦੂਸਰੀ ਕੰਘੀ ਲੈ ਸਕਦੇ ਹੋ ਜਿਹੜੀ ਘਰੇ ਯੂਜ਼ ਕਰਦੇ ਹਾਂ। ਕੰਘੀ ਦਾ ਕੁਛ ਵੀ ਨਹੀਂ ਵਿਗੜੇਗਾ, ਆਪਾਂ ਵਾਸ਼ ਕਰਕੇ ਦੁਬਾਰਾ ਯੂਜ਼ ਕਰ ਸਕਦੇ ਹਾਂ। ਤੁਸੀਂ ਝਾੜੂ ਨੂੰ ਰੱਖ ਕੇ ਹੌਲੀ-ਹੌਲੀ ਇਹਨੂੰ ਕੰਘੀ ਕਰਨੀ ਹੈ। ਇੱਥੇ ਮੇਰਾ ਝਾੜੂ ਪਹਿਲਾਂ ਤੋਂ ਸਾਫ਼ ਕੀਤਾ ਹੋਇਆ ਸੀ, ਇਸ ਕਰਕੇ ਡਸਟ ਥੋੜ੍ਹੀ ਘੱਟ ਨਿਕਲੇਗੀ। ਅਗਰ ਤੁਸੀਂ ਝਾੜੂ ਨੂੰ ਸਾਫ਼ ਨਹੀਂ ਕੀਤਾ, ਬਿਲਕੁਲ ਨਿਊ ਖਰੀਦਿਆ ਹੋਇਆ ਹੈ, ਤਾਂ ਇਸ ਤਰ੍ਹਾਂ ਕੰਘੀ ਕਰਨ ਨਾਲ ਬਹੁਤ ਹੀ ਜ਼ਿਆਦਾ ਡਸਟ ਨਿਕਲੇਗੀ। ਜਿੰਨਾ ਵੀ ਕਚਰਾ ਝਾੜੂ ਦੇ ਅੰਦਰ ਲੱਗਿਆ ਹੋਏਗਾ, ਜੋ ਵੀ ਬੁਰ, ਉਹ ਸਾਰੇ ਦੇ ਸਾਰੇ ਇੱਕ, ਦੋ ਜਾਂ ਚਾਰ ਵਾਰ ਕੰਘੀ ਕਰਿਆਂ ਹੀ ਬਹੁਤ ਹੱਦ ਤੱਕ ਨਿਕਲ ਜਾਣਗੇ। ਤੁਸੀਂ ਕਰੀਬ 4 ਤੋਂ 5 ਮਿੰਟ ਤੱਕ ਕੰਘੀ ਕਰੋਗੇ ਤਾਂ ਤੁਹਾਡਾ ਪੂਰਾ ਝਾੜੂ ਸਾਫ਼ ਹੋ ਜਾਏਗਾ। ਜੋ ਰੋਜ਼-ਰੋਜ਼ ਫਰਸ਼ ਤੇ ਗੰਦ ਕਰ ਦਿੰਦਾ ਹੈ, ਇਹ ਬੁਰ ਡਿੱਗਦੀ ਹੈ, ਜੋ ਪੋਚੇ ਵਿੱਚ ਆਉਂਦੀ ਹੈ, ਬਹੁਤ ਪਰੇਸ਼ਾਨ ਕਰਦੀ ਹੈ, ਉਹ ਪੂਰੀ ਪ੍ਰੋਬਲਮ ਤੁਹਾਡੀ ਸੋਲਵ ਹੋ ਜਾਏਗੀ। ਮੈਂ ਇੱਕੋ ਵਾਰ ਸਾਰੇ ਦੋ ਚਾਰ ਝਾੜੂ ਖਰੀਦਦੀ ਹਾਂ ਤੇ ਸਾਰੇ ਹੀ ਸਾਫ਼ ਕਰਕੇ ਹੀ ਰੱਖਦੀ ਹਾਂ। ਇਸ ਕਰਕੇ ਮੇਰੇ ਝਾੜੂ ਨੂੰ ਬੁਰ ਲੱਗੀ ਤਾਂ ਜ਼ਰੂਰ ਹੈ, ਪਰ ਬਹੁਤ ਘੱਟ ਲੱਗੀ ਹੋਈ ਹੈ, ਇੰਨਾ ਜ਼ਿਆਦਾ ਨਹੀਂ ਡਿੱਗ ਰਹੀ। ਤੁਸੀਂ ਦੇਖ ਸਕਦੇ ਹੋ, ਫਿਰ ਵੀ ਕੰਘੀ ਕਰਿਆਂ ਥੋੜ੍ਹੀ ਡਿੱਗੀ ਹੈ, ਜੋ ਰਹਿ ਗਈ ਸੀ ਮੈਂ ਉਹ ਸਾਫ਼ ਕਰਕੇ ਵੀਡੀਓ ਬਣਾ ਰਹੀ ਹਾਂ।
ਅਗਰ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਨਾ ਕਰੀਏ ਤਾਂ ਫਿਰ ਰੋਜ਼ ਦੀ ਤਕਲੀਫ ਰਹਿੰਦੀ ਹੈ ਤੇ ਤੁਸੀਂ ਇਸ ਤਰ੍ਹਾਂ ਕੰਘੀ ਨਾਲ ਝਾੜੂ ਨੂੰ ਸਾਫ਼ ਕਰ ਸਕਦੇ ਹੋ। ਕਈ ਭੈਣਾਂ ਝਾੜੂ ਨੂੰ ਜ਼ਮੀਨ ਤੇ ਮਾਰ-ਮਾਰ ਕੇ ਸਾਫ਼ ਕਰਦੀਆਂ ਨੇ, ਕਈ ਹਲਕੇ ਹੱਥਾਂ ਨਾਲ ਥਾਪੇ ਨਾਲ ਸਾਫ਼ ਕਰਦੀਆਂ ਨੇ। ਤੁਸੀਂ ਦੇਖੋ, ਮੈਂ ਸਿਰਫ 1 ਮਿੰਟ ਲਈ ਹੀ ਕੰਘੀ ਕਰੀ ਸੀ ਤੇ ਕਿੰਨੀ ਸਾਰੀ ਲੂੰ ਥੱਲੇ ਗਿਰੀ ਹੈ ਤੇ ਇਹ ਆਪਾਂ ਨੂੰ ਪਰੇਸ਼ਾਨ ਕਰਦੀ ਹੈ। ਤਾਂ ਤੁਸੀਂ ਆਇੰਦਾ ਤੋਂ ਝਾੜੂ ਨੂੰ ਮਾਰ-ਮਾਰ ਕੇ ਬੁਰ ਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਆਰਾਮ ਨਾਲ ਕੰਘੀ ਨਾਲ ਸਾਫ਼ ਕਰ ਸਕਦੇ ਹੋ। ਤੁਹਾਡੀ ਪ੍ਰੋਬਲਮ ਕੰਘੀ ਨਾਲ ਸੋਲਵ ਹੋ ਜਾਏਗੀ। ਤੁਹਾਨੂੰ ਸਾਡੀ ਟ੍ਰਿਕ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਣਾ।